ਦੋਸਤੋ, ਕੀ ਤੁਸੀਂ ਕਦੇ ਸਫਲਤਾ ਵੱਲ ਜਾਂਦਾ ਰਸਤਾ ਦੇਖਿਆ? ਜੇ ਨਹੀਂ ਦੇਖਿਆ ਤਾਂ ਆਜੋ ਤੁਹਾਨੂੰ ਅੱਜ ਦਿਖਾਉਂਦੇ ਹਾਂ। ਆਹ ਜਿਹੜੀ ਤੁਸੀਂ ਆਪਣੀ ਸਕਰੀਨ ਦੇ ਸੱਜੇ ਪਾਸੇ ਦੇਖ ਰਹੇ ਹੋ ਜੀ, ਇਹ ਹੈ ਵਿਕਰਾਂਤ ਪੈਲਸ, ਤੇ ਇਹਦੇ ਨਾਲ ਜਿਹੜਾ ਰਸਤਾ ਟਰਨ ਕਰਦਾ ਹੈ, ਇਹ ਤੁਹਾਨੂੰ ਇੱਕ ਅਜਿਹੀ ਅਕੈਡਮੀ ਵੱਲ ਲੈ ਕੇ ਜਾਂਦਾ ਜਿਹੜੀ ਪਿਛਲੇ ਅਠਾਈ ਸਾਲਾਂ ਤੋਂ ਪਤਾ ਹੀ ਨਹੀਂ ਕਿੰਨੇ ਲੋਕਾਂ ਨੂੰ ਸਰਕਾਰੀ ਨੌਕਰੀ ਤੱਕ ਲੈ ਕੇ ਗਈ ਹੈ। ਤੇ ਹੁਣ ਤੁਹਾਡਾ ਵੀ ਸੁਪਨਾ ਅਗਰ ਸਰਕਾਰੀ ਨੌਕਰੀ ਲੱਗਣ ਦਾ, ਤਾਂ ਇਹੀ ਰਸਤੇ ਤੇ ਤੁਸੀਂ ਆਉਣਾ ਤੇ ਇੱਥੋਂ ਹੀ ਤੁਹਾਨੂੰ ਜਿਹੜਾ ਹੈਗਾ ਸਫਲਤਾ ਮਿਲਣੀ ਹੈ। ਤੇ ਆ ਰਹੀ ਜੀ ਅਕੈਡਮੀ ਜਿਹਦਾ ਨਾਮ ਹੈ Puneet Macro Academy. ਇਹਦਾ ਨਾਮ ਕਦੇ ਨਾ ਕਦੇ ਤੁਸੀਂ ਜ਼ਰੂਰ ਸੁਣਿਆ ਹੋਣਾ। ਆਜੋ ਜੀ, ਫਿਰ ਤੁਹਾਨੂੰ ਇਹਦੇ ਅੰਦਰ ਲੈ ਕੇ ਚੱਲਦੇ ਹਾਂ। ਆਹ ਦੇਖੋ, ਇਹਦਾ ਰਿਸੈਪਸ਼ਨ ਏਰੀਆ ਆ ਗਿਆ। ਇੱਥੋਂ ਜਿਹੜੀ ਸਾਰੀ ਸਲਾਹ ਤੁਹਾਨੂੰ ਮਿਲਣੀ ਹੈ। ਤੇ ਹੁਣ ਤੁਹਾਡੀ ਗੱਲ ਕਰਵਾਉਂਦੇ ਆ ਜਿਹੜੇ ਇੱਥੋਂ ਦੇ ਐਮ ਡੀ ਨੇ ਮੈਡਮ, ਉਹਨਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਜੀ ਤੁਹਾਡਾ Puneet Macro Academy ਦੇ ਵਿੱਚ। ਸਾਨੂੰ ਬਹੁਤ ਚੰਗਾ ਲੱਗਿਆ ਤੁਸੀਂ ਆਏ।
thank you ਜੀ। Thank you ma'am. ਤੇ ਮੈਮ, ਹੁਣ ਮੈਨੂੰ ਸਾਨੂੰ ਜਿਵੇਂ ਪਤਾ ਲੱਗਿਆ ਸੀ, ਕਹਿੰਦੇ ਵੀ ਆਪਾਂ ਨੇ ਕੋਚਿੰਗ ਸ਼ੁਰੂ ਕੀਤੀ ਆ ਜਿਹੜੇ ਐਂਟਰੈਂਸ ਐਗਜ਼ਾਮ ਨੇ, ਕੀ ਗੱਲ ਸੱਚ ਹੈ ਜੀ ਇਹ?
ਹਾਂਜੀ ਸਰ, ਬਿਲਕੁਲ ਸੱਚ ਹੈ। ਸਾਡੀ ਇਹ ਸਤਾਨਵੇਂ ਤੋਂ ਅਕੈਡਮੀ ਜਿਹੜੀ ਚੱਲਦੀ ਆ ਰਹੀ ਹੈ, ਕੋਚਿੰਗ ਚੱਲਦੀ ਹੈ, ਔਰ ਅਸੀਂ ਐਂਟਰੈਂਸ ਐਗਜ਼ਾਮ ਦੀ ਜਿਹੜੀ ਤਿਆਰੀ ਕਰਵਾਉਂਦੇ ਸੀ, ਉਹਦੇ ਨਾਲ ਨਾਲ ਅਸੀਂ ਇਮੀਗ੍ਰੇਸ਼ਨ ਦਾ ਕੰਮ ਸਟਾਰਟ ਕੀਤਾ ਸੀ, ਤੇ ਕੋਚਿੰਗ ਸਾਡੀ ਪ੍ਰੋਪਰ ਵੇ ਨਾਲ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈ। ਤੇ ਹੁਣ ਫਿਰ ਪੰਜਾਬ ਗੌਰਮੈਂਟ ਨੇ ਪੱਚੀ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਕੱਢੀਆਂ ਸੀ। ਮੈਂ ਇਹ ਮੈਸੇਜ ਵੀ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਮਲੇਰਕੋਟਲੇ ਦੇ ਏਰੀਏ ਦੇ ਵਿੱਚ ਬੱਚੇ ਹੈਗੇ ਨੇ ਸਾਰੇ, ਕਿ ਤੁਸੀਂ ਸਾਡੇ ਕੋਲੇ ਆਓ ਔਰ ਸਾਡੇ ਕੋਲੇ ਤੁਸੀਂ ਪੇਪਰ ਦੀ ਤਿਆਰੀ ਵੀ ਕਰੋ, ਨਾਲ ਅਸੀਂ ਤੁਹਾਡਾ ਐਗਜ਼ਾਮ ਜਿਹੜਾ ਹੈਗਾ ਉਹ ਵੀ ਤੁਹਾਡਾ ਫਾਰਮ ਜਿਹੜੇ ਭਰਾਂਗੇ ਅਸੀਂ ਆਪ ਆਪਣੇ ਬਿਹਾਫ ਦੇ ਉੱਪਰ।
ਕਰ ਲਈਏ, ਐਂਟਰੈਂਸ ਐਗਜ਼ਾਮ ਤਾਂ ਬਹੁਤ ਸਾਰੇ ਹੁੰਦੇ ਨੇ, ਆਪਾਂ ਕਿਹੜੇ ਕਿਹੜੇ ਪਾਰਟਿਕੂਲਰ ਐਂਟਰੈਂਸ ਐਗਜ਼ਾਮ ਦੀ ਜਿਹੜੀ ਤਿਆਰੀ ਕਰਵਾਉਂਦੇ ਆ ਜੀ?
ਜੀ। ਅਸੀਂ sir S S C, M T S ਔਰ ਉਸ ਤੋਂ ਬਾਅਦ ਪੀ ਟ੍ਰਿਪਲ ਐਸ ਬੀ ਦੇ ਵਿੱਚ ਜਿਵੇਂ ਬਹੁਤ ਸਾਰੇ ਅੱਗੇ ਪੋਸਟਾਂ ਆਉਂਦੀਆਂ ਆ ਜਾਂਦੀਆਂ, ਇਹਦੇ ਵਿੱਚ ਜਿਵੇਂ ਪਟਵਾਰੀ ਆ ਗਿਆ, ਸੀਨੀਅਰ ਅਸਿਸਟੈਂਟਸ ਆ ਗਏ, ਉਸ ਤੋਂ ਬਾਅਦ ਕਲਰਕ ਹੈ, ਔਰ ਹੋਰ ਬਹੁਤ ਸਾਰੀਆਂ ਜਿਵੇਂ ਪੰਜਾਬ ਪੁਲਿਸ ਦੀਆਂ ਹੋ ਗਈਆਂ, ਕਾਂਸਟੇਬਲ ਹੈ, ਸਬ ਇੰਸਪੈਕਟਰ ਹੋ ਗਏ, ਫਿਰ ਇਹ ਤੋਂ ਬਾਅਦ ਪੀ ਐਸ ਪੀ ਸੀ ਐਲ ਦੀਆਂ ਹੋ ਗਈਆਂ, ਯੂ ਜੀ ਸੀ ਨੈਟ ਦੇ ਸਾਰੇ ਆਲ ਸਬਜੈਕਟ ਆ ਜਿਹੜੇ। ਉਸ ਤੋਂ ਬਾਅਦ ਪੀ ਐਸ ਟੈਟ ਆ ਗਿਆ, ਬੈਂਕਿੰਗ ਦੇ ਜਿੰਨੇ ਵੀ ਹੈਗੀਆਂ ਪੋਸਟਾਂ ਸਾਰੀਆਂ ਉਹਦੀਆਂ, ਤੇ ਆਲ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਅਸੀਂ ਕਰਵਾਉਂਦੇ ਹਾਂ ਬੱਚਿਆਂ
ਮੈਮ, ਜਿਵੇਂ ਤੁਸੀਂ ਦੱਸਿਆ ਵੀ ਉੱਨੀ ਸੌ ਸਤਾਨਵੇਂ ਤੋਂ ਜਿਹੜੀ ਤੁਸੀਂ ਕੋਚਿੰਗ ਦਿੰਦੇ ਆ ਰਹੇ ਹੋ, ਤੇ ਹੁਣ ਤੱਕ ਕਿੰਨੇ ਕੁ ਬੱਚੇ ਨੇ ਜਿਹੜੇ, ਕਿੰਨੇ ਕੁ ਤੁਹਾਡੇ ਸਟੂਡੈਂਟ ਨੇ ਸਰਕਾਰੀ ਪੋਜੀਸ਼ਨਾਂ ਤੇ ਪਹੁੰਚ ਚੁੱਕੇ ਨੇ?
ਜੀ। ਸਰ, ਤੁਸੀਂ ਬਾਹਰ ਦੇਖਿਆ ਹੋਵੇਗਾ, ਅਸੀਂ ਪਹਿਲਾਂ ਸੀ ਨਾਮ ਪੁਨੀਤ ਅਕੈਡਮੀ, ਉਹਦੇ ਵਿੱਚ ਅਸੀਂ ਮੈਕਰੋ ਸ਼ਬਦ ਐਡ ਕੀਤਾ ਹੈ। ਮੈਕਰੋ ਦਾ ਮਤਲਬ ਹੁੰਦਾ ਬਹੁਤ ਵੱਡਾ।
ਹਾਂਜੀ।
ਸਾਡੇ ਕੋਲੋਂ ਬਹੁਤ ਸਾਰੇ ਬੱਚੇ ਕੋਚਿੰਗ ਲੈ ਕੇ ਵਧੀਆ ਪੋਸਟਾਂ ਤੇ ਬੈਠੇ ਆ, ਬਾਹਰ ਵੀ ਸੈੱਟ ਹੋਏ ਆ, ਪੰਜਾਬ ਦੇ ਵਿੱਚ ਵੀ ਆ, ਆਲ ਇੰਡੀਆ ਵਿੱਚ ਵੀ ਗਏ ਆ। ਤਾਂ ਉਹਨਾਂ ਬੱਚਿਆਂ ਨੇ ਜਿਹੜੀਆਂ ਅਚੀਵਮੈਂਟਸ ਕੀਤੀਆਂ ਨੇ, ਉਹਨਾਂ ਨੇ ਹੀ ਇਹ ਸ਼ਬਦ ਐਡ ਕਰਵਾਇਆ ਵਿੱਚ।
ਤੇ ਆਪਾਂ ਜਿਹੜੀ ਹੈਗੀ ਆਨਲਾਈਨ ਕੋਚਿੰਗ ਵੀ ਨਾਲ ਦਿੰਦੇ ਆ ਜੀ?
ਜੀ ਸਰ, ਆਨਲਾਈਨ ਅਸੀਂ ਵੈਸੇ ਜਿਹੜੀਆਂ ਕਲਾਸਿਸ ਨੇ ਆਨਲਾਈਨ ਉਹ ਸਟਾਰਟ ਨਹੀਂ ਕੀਤੀਆਂ, ਬਟ ਸਾਡੇ ਕੋਲ ਜਿਹੜੇ ਲੈਕਚਰ ਨੇਗੇ ਉਹਦੀਆਂ ਅਸੀਂ ਵੀਡੀਓ ਪ੍ਰੋਪਰ ਵੇ ਨਾਲ ਬਣਾਈਆਂ ਹੋਈਆਂ। ਬੱਚਿਆਂ ਨੂੰ ਅਸੀਂ ਪੀ ਡੀ ਐਫ ਵੀ ਪ੍ਰੋਵਾਈਡ ਕਰਵਾਵਾਂਗੇ, ਲੈਕਚਰ ਵੀ ਪ੍ਰੋਵਾਈਡ ਕਰਵਾਵਾਂਗੇ। ਜਿਹੜੇ ਬੱਚੇ ਆਫਲਾਈਨ ਕਲਾਸ ਨਹੀਂ ਲੈ ਸਕਦੇ, ਉਹ ਘਰੇ ਬੈਠ ਕੇ ਤਿਆਰੀ ਕਰ ਸਕਦੇ ਆ। ਔਰ ਇਹ ਜਿਹੜੀਆਂ ਪੀ ਡੀ ਐਫ ਅਸੀਂ ਪ੍ਰੋਵਾਈਡ ਕਰਵਾਵਾਂਗੇ ਬੱਚਿਆਂ ਨੂੰ, ਉਹ ਟੈਂਥ ਤੋਂ ਲੈ ਕੇ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਹੈਗੇ ਆ, ਉਹ ਸਾਰੇ ਤੁਸੀਂ ਕਲੀਅਰ ਕਰ ਸਕਦੇ ਆ। ਯੂ ਜੀ ਸੀ ਨੈਟ ਦੀ ਤਿਆਰੀ ਵੀ ਤੁਸੀਂ ਸਾਡੀਆਂ ਜਿਹੜੀਆਂ ਪੀ ਡੀ ਐਫਸ ਹੈਗੀਆਂ ਜਾਂ ਲੈਕਚਰ ਜਿਹੜੇ ਅਸੀਂ ਦੇਵਾਂਗੇ, ਉਹਨਾਂ ਵਿੱਚੋਂ ਤੁਸੀਂ ਵਧੀਆ ਤਰੀਕੇ ਨਾਲ ਤਿਆਰੀ ਆਪਣੀ ਕਰ ਸਕਦੇ ਹੋ। ਟੀਮ ਮੈਂ ਹਾਇਰ ਕੀਤੀ ਹੋਈ ਹੈਗੀ, ਸਾਰੇ ਅਲੱਗ-ਅਲੱਗ ਸਬਜੈਕਟ ਹੈ, ਜਿਵੇਂ ਕੈਮਿਸਟਰੀ ਦੇ ਹੋਏ, ਬਾਇਓ ਹੈ, ਫਿਜ਼ਿਕਸ ਹੈ, ਮੈਥ ਹੈ, ਹਿਸਟਰੀ ਹੈ। ਹਿਸਟਰੀ ਮੇਰਾ ਖੁਦ ਦਾ ਸਬਜੈਕਟ ਹੈ। ਐਸ ਐਸ ਟੀ ਟੋਟਲ ਮੈਂ ਕਰਵਾਉਂਦੀ ਹਾਂ, ਪੰਜਾਬੀ ਮੇਰਾ ਸਬਜੈਕਟ ਹੈਗਾ, ਇੰਗਲਿਸ਼ ਦੇ ਟ੍ਰੇਨਰ ਹੈਗੇ ਨੇ ਸਾਡੇ ਕੋਲੇ, ਟੀਮ ਦੀ ਕੋਈ ਕਮੀ ਨਹੀਂ ਹੈ, ਬਹੁਤ ਵੈਲ ਕੁਆਲੀਫਾਈਡ ਸਟਾਫ ਹੈ ਮੇਰੇ ਕੋਲ।
ਫੀਸ ਸਟਰਕਚਰ ਇੱਕ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ ਕੋਈ ਵੀ ਕਲਾਸ ਜੁਆਇਨ ਕਰਨ ਲਈ, ਤੇ ਕਿਸ ਤਰ੍ਹਾਂ ਦਾ ਆਪਣਾ fees structure ਹੈ?
ਜੀ ਜੀ ਸਰ, ਜੀ ਬਿਲਕੁਲ। ਸਰ, ਫੀਸ ਸਟਰਕਚਰ ਸਾਡਾ ਬਿਲਕੁਲ ਹੀ ਰੀਜ਼ਨੇਬਲ ਫੀਸ ਰੱਖੀ ਹੈ, ਜਿਹੜੇ ਬੱਚੇ ਅਫੋਰਡ ਕਰ ਸਕਣ, ਠੀਕ ਹੈ।
ਜੀ।
ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੋਊਗੀ ਫੀਸ ਦੇ ਵਿੱਚ, ਕਿਉਂਕਿ ਜੇ ਬੱਚੇ ਨੇ ਕਿਸੇ ਨੇ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨਾ ਤਾਂ ਉਹਦੇ ਲਈ ਇੰਨਾ ਤਾਂ ਜ਼ਰੂਰੀ ਹੈ।
ਬਹੁਤ ਸਾਰੇ ਬੱਚੇ, ਬਹੁਤ ਸਾਰੇ ਪੇਰੈਂਟਸ ਇਹ ਚਾਹੁੰਦੇ ਨੇ ਕਿ ਉਹ ਬਾਹਰ ਜਾ ਕੇ ਉਹਨਾਂ ਦੇ ਬੱਚੇ ਪੜ੍ਹਨ, ਤਾਂ ਹੁਣ ਕੀ ਸਲਾਹ ਦਵੋਗੇ ਐਸੇ ਬੱਚਿਆਂ ਨੂੰ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ?
ਜੀ। ਸਰ, ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਆ ਜਾਂ ਪੇਰੈਂਟਸ ਬਾਹਰ ਭੇਜਣਾ ਚਾਹੁੰਦੇ ਆ, ਉਹਨਾਂ ਵਾਸਤੇ ਇੱਕ ਵਧੀਆ ਸਲਾਹ ਇਹ ਹੈ ਕਿ ਬੱਚੇ ਹੁਣ ਪਲੱਸ ਟੂ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਚਾਹੇ ਉਹ ਪੰਜਾਬ ਬੋਰਡ ਹੈ, ਚਾਹੇ C B S E board ਹੈ, ਠੀਕ ਹੈ। ਬੱਚੇ ਨੇ ਕੀ ਕਰਨਾ? ਪਲੱਸ ਟੂ ਕਲੀਅਰ ਕਰਕੇ ਪੇਰੈਂਟਸ ਨੂੰ ਰਿਜ਼ਲਟ ਦੇ ਦੇਣਾ, ਉਸ ਤੋਂ ਬਾਅਦ ਆਇਲਸ ਕਰਕੇ ਉਹਨਾਂ ਦਾ ਟੀ ਆਰ ਐਫ ਪੇਰੈਂਟਸ ਨੂੰ ਦੇ ਦੇਣਾ। ਹੁਣ ਪੇਰੈਂਟਸ ਦੀ ਰਿਸਪੌਂਸਿਬਿਲਟੀ ਹੈ, ਪੇਰੈਂਟਸ ਦਾ ਜਿਹੜਾ ਆਪਣਾ ਮੇਨ ਕੰਮ ਹੈ ਉਹ ਉਹਨਾਂ ਨੂੰ ਪਹਿਲਾਂ ਕਰ ਲੈਣਾ ਚਾਹੀਦਾ। ਲਾਈਕ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਤੁਸੀਂ, ਤਾਂ ਆਸਟ੍ਰੇਲੀਆ ਭੇਜਣ ਵਾਸਤੇ three month four month old fund ਚਾਹੀਦੇ ਨੇ, ਠੀਕ ਹੈ। ਪੇਰੈਂਟਸ ਕੀ ਕਰਦੇ ਨੇ, ਜਦੋਂ ਬੱਚੇ ਦਾ ਰਿਜ਼ਲਟ, ਆਇਲਸ ਦਾ ਰਿਜ਼ਲਟ ਆਏਗਾ, ਉਦੋਂ ਬਾਅਦ ਫੰਡ ਦੀ ਗੱਲ ਕਰਨਗੇ ਆ ਕੇ, ਉਦੋਂ ਤੱਕ ਇਨਟੇਕ ਨਿਕਲ ਜਾਂਦਾ, ਕਿਉਂਕਿ ਜਿਹੜਾ ਆਸਟ੍ਰੇਲੀਆ ਉਹ ਰੀਸੈਂਟਲੀ ਪਾਸ ਆਊਟ ਦੀ ਫਾਈਲ ਚੱਕਦਾ, ਓਲਡ ਦੀ ਨਹੀਂ ਚੱਕਦਾ, ਠੀਕ ਹੈ।
ਓਕੇ
ਇਹਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜੋ ਬੱਚੇ ਨੇ ਕੰਮ ਕਰਨਾ ਬੱਚੇ ਨੂੰ ਕਰਨ ਦਿਓ, ਜੋ ਪੇਰੈਂਟਸ ਨੇ ਕਰਨਾ, ਪੇਰੈਂਟਸ ਫੰਡ ਵਗੈਰਾ ਜੋ ਉਹਨਾਂ ਨੇ ਮਤਲਬ ਕਿ ਅਰੇਂਜ ਕਰਨਾ, ਕੁਛ ਵੀ ਕਰਨਾ, ਤਾਂ ਉਹ ਚੀਜ਼ ਉਹ ਪਹਿਲਾਂ ਕਰਕੇ ਰੱਖ ਲੈਣ। ਅਗਰ ਕਿਸੇ ਨੂੰ ਨਹੀਂ ਪਤਾ ਹੈਗਾ ਤਾਂ ਤੁਸੀਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਸਿਰਫ ਆਸਟ੍ਰੇਲੀਆ ਨਹੀਂ, Canada, U K, U S A ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਨਹੀਂ ਬਾਹਰ ਜਾਣਾ ਚਾਹੁੰਦੇ, ਇੱਥੇ ਪੰਜਾਬ ਵਿੱਚ ਹੀ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲੇ ਆਓ, ਕੋਚਿੰਗ ਲਓ। ਤੁਸੀਂ ਜਿਹੜੀਆਂ ਹੁਣ ਪੋਸਟਾਂ ਨਿਕਲ ਰਹੀਆਂ ਨੇ ਉਹਦੇ ਵਾਸਤੇ ਤਿਆਰੀ ਕਰੋ, ਤੁਸੀਂ ਵਧੀਆ ਤਰੀਕੇ ਨਾਲ ਮਿਹਨਤ ਕਰੋ। ਮਿਹਨਤ ਕਰੋਗੇ ਤਾਂ ਫਲ ਮਿਲੇਗਾ ਤੁਹਾਨੂੰ, ਆਬਵੀਅਸਲੀ ਮਿਲੇਗਾ, ਕਿਉਂ ਨਹੀਂ।
ਓਕੇ, ਮਤਲਬ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ ਬਾਹਰ ਵੀ ਜਾ ਸਕਦੇ ਨੇ, ਤਾਂ ਵੀ ਉਰੇ ਆ ਜਾਓ, ਜਿਹੜੇ ਉਰੇ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ ਉਹ ਵੀ ਤੁਹਾਡੇ ਕੋਲ ਆ ਸਕਦੇ।
ਬਾਹਰ ਵੀ ਜਾ ਸਕਦੇ ਨੇ ਜਿਹੜੇ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਮੈਮ ਬਲਵਿੰਦਰ ਕੌਰ ਨਾਲ ਆਪਾਂ ਨੇ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ। ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆਪਣੇ ਕੁਐਸਚਨ ਹੁੰਦੇ ਨੇ, ਜਿਹੜੇ ਪੇਰੈਂਟਸ ਹੁੰਦੇ ਨੇ ਉਹਨਾਂ ਨੂੰ ਵੀ ਟੈਨਸ਼ਨ ਹੁੰਦੀ ਹੈ ਕਿ ਬੱਚਿਆਂ ਨੂੰ ਕੀ ਕਰਵਾਇਆ ਜਾਵੇ, ਤੇ ਬੱਚਿਆਂ ਨੂੰ ਵੀ ਬਹੁਤ ਟੈਨਸ਼ਨ ਹੁੰਦੀ ਹੈ ਕਿ ਪਲੱਸ ਟੂ ਤੋਂ ਬਾਅਦ ਕੀ ਕੀਤਾ ਜਾਵੇ। ਅਗਰ ਤਾਂ ਤੁਸੀਂ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਹੋ, ਸਰਕਾਰੀ ਜੌਬ ਹਾਸਲ ਕਰਨਾ ਚਾਹੁੰਦੇ ਹੋ, ਤਾਂ ਵੀ ਉਰੇ ਵਿਜ਼ਿਟ ਕਰੋ। ਅਗਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਤੇ ਬਾਹਰ ਜਾ ਕੇ ਪੜ੍ਹਨਾ ਚਾਹੁੰਦੇ ਹੋ ਫੋਰਨ ਕੰਟਰੀਜ਼ ਦੇ ਵਿੱਚ, ਤਾਂ ਵੀ ਉਰੇ ਆ ਕੇ ਵਿਜ਼ਿਟ ਕਰੋ। ਤੁਹਾਨੂੰ ਉਸ ਤਰੀਕੇ ਦੀ ਸਲਾਹ ਜਿਹੜੀ ਹੈਗੀ ਆ ਦਿੱਤੀ ਜਾਊਗੀ, ਮਤਲਬ ਤੁਹਾਡੇ ਜਿਹੜਾ ਹੈਗਾ ਕਰੀਅਰ ਨੂੰ ਇੱਕ ਸਹੀ ਸੇਧ ਦਿੱਤੀ ਜਾਏਗੀ। ਇਸ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਤਰੱਕੀਆਂ ਕਰੋ। ਧੰਨਵਾਦ।